ਲੱਖ ਰੁਪਇਆ ਦਿੰਦੀ ਆ, ਕਿਉਂਕਿ ਉਹ ਪੰਥ ਦੇ ਨੇ। ਪਰ ਗੋਲੀ ਚਲਾਉਣ ਵਾਲਾ ਜੇ ਅੱਜ ਗ੍ਰਹਿ ਵਿਭਾਗ ਮੁੱਖ ਮੰਤਰੀ ਦੋਸ਼ੀ ਹੈ, ਤੇ ਉਸ ਟਾਈਮ ਦੇ ਵੀ ਉਹ ਦੋਸ਼ੀ ਸੀ, ਕਿਉਂਕਿ 16 ਅਕਤੂਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਜਿਹੜੇ ਬੰਦੇ ਨਜਾਇਜ਼ ਉਸ ਧਰਨੇ ਦੇ
ਬੇਨਤੀ ਹੁਣ ਬੇਨਤੀ ਸੁਣ ਲਓਗੇ ਹੁਣ?
ਉਹਨਾਂ ਨੂੰ ਛੱਡਿਆ ਵੀ ਗਿਆ।
ਸਰਕਾਰਾਂ ਨੇ ਜਾਂਚਾਂ
ਬੇਨਤੀ ਸੁਣ ਲਓਗੇ? ਬੇਨਤੀ ਸੁਣ ਲਓਗੇ ਹੁਣ?
ਉਹ ਆਪਣਾ ਦੋਸ਼
ਬੇਨਤੀ ਸੁਣ ਲਓਗੇ? ਬੇਨਤੀ ਸੁਣ ਬੇਨਤੀ ਸੁਣ ਲਓਗੇ?
ਮਾਫੀ ਮੰਗੀ ਜਾਂਦੇ।
ਜਾਂਚਾਂ।
ਉਹ ਸਾਰਾ ਸਿੱਟਾਂ ਬਣ ਬਣ ਕੇ ਸਾਰੀਆਂ ਰਿਪੋਰਟਾਂ ਕੋਰਟ 'ਚ ਚਲਾਨ ਜਾ ਚੁੱਕਾ। ਉਹਦੇ ਵਿੱਚ ਕੌਣ ਉਹ ਹੈਗਾ ਆ ਉੱਤਰਦਾਇਕ, ਉਹ ਸਾਰਾ ਸਿਸਟਮ ਹੋ ਚੁੱਕਾ। ਇਹ ਮੈਂ ਮੌਜੂਦਾ ਦੀ ਗੱਲ ਕਰਦਾ। ਉਹ ਜਿਹੜਾ ਸੀ 15 ਵਾਲਾ, ਉਹ ਤੁਹਾਡੇ ਸਾਹਮਣੇ, ਤੁਸੀਂ ਮੇਰੇ ਤੋਂ ਵੱਧ ਜਾਣਦੇ।
ਵਿਰੋਧੀ
ਪਰ ਅੱਜ ਮੇਰੀ ਬੇਨਤੀ ਸੁਣ ਲਓ ਮਿੰਟਰ, ਉਹ ਸਾਰੇ ਦਾ ਸਾਰਾ ਸਰਕਾਰਾਂ ਦੀਆਂ ਕਮੇਟੀਆਂ ਬਣ ਬਣ ਕੇ, ਪੁਲਿਸ ਦੀਆਂ ਸਿੱਟਾਂ ਬਣ ਬਣ ਕੇ ਸਾਰਾ ਮਸਲਾ ਕੋਰਟ ਦੇ ਚਲੇ ਗਿਆ। ਹੁਣ ਤੁਹਾਨੂੰ ਨਹੀਂ ਕੋਈ ਅਧਿਕਾਰ ਉਹਦਾ, ਹੁਣ ਕੋਰਟ ਨੇ ਉਹਦਾ ਡਿਸਾਈਡ ਕਰਨਾ ਤੇ ਕੋਰਟ ਕਿਹਨੂੰ ਦੋਸ਼ੀ ਮੰਨਦੀ ਹੈ। ਉਹਦਾ ਆਲਰੇਡੀ ਹੋ ਚੁੱਕਾ। ਇਹ ਤਾਂ ਅਸੀਂ ਹੁਣ ਅੱਜ।